ਆਮ ਤੌਰ ਤੇ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਆਪਣਾ ਖਾਣਾ ਬਣਾ ਕੇ ਰੱਖ ਜਾਂਦੇ ਹਾਂ, ਬਾਅਦ ਵਿੱਚ ਉਸ ਨੂੰ ਮਾਈਕ੍ਰੋਵੇਵ ਦੇ ਵਿੱਚ ਗਰਮ ਕਰਦੇ ਹਾਂ ਤਾਂ ਕਿ ਅਸੀਂ ਸਮੇਂ ਸਿਰ ਗਰਮ ਖਾਣਾ ਖਾ ਸਕੀਏ। ਅੱਜ ਜਿੱਥੇ ਮਾਈਕ੍ਰੋਵੇਵ ਸਾਡੇ ਕਿਚਨ ਦਾ ਜ਼ਰੂਰੀ ਹਿੱਸਾ ਬਣ ਗਿਆ ਹੈ, ਉੱਥੇ ਹੀ ਇਹ ਹੀਟ ਦੇ ਨਾਲ ਵਾਈਬ੍ਰੇਸ਼ਨ ਦੇ ਜ਼ਰੀਏ ਖਾਣੇ ਨੂੰ ਗਰਮ ਕਰਦਾ ਹੈ, ਜੋ ਕਿ ਹਾਈ ਹੀਟ ਹੁੰਦੀ ਹੈ। ਹਾਲਾਂਕਿ ਇਸ ਦਾ ਇਸਤੇਮਾਲ ਕਈ ਵਾਰ ਪਹਿਲੇ ਤੋਂ ਪੱਕੇ ਹੋਏ ਖਾਣੇ ਨੂੰ ਗਰਮ ਕਰਨ ਜਾਂ ਫਿਰ ਸਬਜ਼ੀਆਂ ਨੂੰ ਸਟੀਮ ਕਰਨ ਦੇ ਲਈ ਕੀਤਾ ਜਾਂਦਾ ਹੈ। ਲੇਕਿਨ ਕੀ ਤੁਸੀਂ ਜਾਣਦੇ ਹੋ ਕਿ ਤੁਹਾਡੀ ਜ਼ਿੰਦਗੀ ਨੂੰ ਆਸਾਨ ਬਣਾਉਣ ਵਾਲੇ ਤੁਹਾਡੇ ਕਿਚਨ ਦੇ ਸਭ ਤੋਂ ਜ਼ਰੂਰੀ ਉਪਕਰਨ ਇਸ ਮਾਈਕ੍ਰੋਵੇਵ ਦੇ ਵਿੱਚ ਹਜ਼ਾਰਾਂ ਬੈਕਟੀਰੀਆ ਨੇ, ਜੋ ਤੁਹਾਨੂੰ ਗੰਭੀਰ ਸਿਹਤ ਸਮੱਸਿਆਵਾਂ ਦੇ ਸਕਦਾ ਹੈ। ਇੱਕ ਸਟੱਡੀ ਇਹ ਕਹਿੰਦੀ ਹੈ ਕਿ Microwave Oven ਦੇ ਵਿੱਚ ਸੌ ਤੋਂ ਜ਼ਿਆਦਾ ਖਤਰਨਾਕ ਬੈਕਟੀਰੀਆ ਹੋ ਸਕਦੇ ਨੇ, ਜੋ ਤੁਹਾਡੀ ਸਿਹਤ ਦੇ ਲਈ ਖਤਰਾ ਨੇ। ਸਪੇਨ ਦੇ ਵਿੱਚ ਸਟੱਡੀ ਹੋਈ ਹੈ ਜੋ ਕਹਿੰਦੀ ਹੈ ਕਿ ਤੁਹਾਡੀ ਇਸ ਮਾਈਕ੍ਰੋਵੇਵ ਦੇ ਇਸਤੇਮਾਲ ਦੇ ਨਾਲ ਤੁਹਾਨੂੰ ਬਹੁਤ ਸਾਰੀਆਂ ਹੈਲਥ ਪ੍ਰੋਬਲਮਸ ਆ ਸਕਦੀਆਂ ਨੇ। ਅਸਲ ਦੇ ਵਿੱਚ ਮਾਈਕ੍ਰੋਵੇਵ 'ਚ ਖਾਣਾ ਬਣਦਾ ਹੈ, ਗਰਮ ਵੀ ਕੀਤਾ ਜਾਂਦਾ ਹੈ। ਜੇ ਕਿਤੇ ਉਹਦੇ ਵਿੱਚ ਕੋਈ ਵੀ ਖਾਣੇ ਦਾ ਟੁਕੜਾ ਰਹਿ ਜਾਵੇ, ਹਿੱਸਾ ਛੁੱਟ ਜਾਵੇ, ਜੋ ਕਿ ਆਮ ਤੌਰ ਤੇ ਰਹਿ ਜਾਂਦਾ ਹੈ, ਤੇ ਭਾਫ ਤੇ ਪਾਣੀ ਸਭ ਉਹਦੇ ਅੰਦਰ ਜਮ੍ਹਾਂ ਹੋ ਜਾਂਦਾ ਹੈ। ਮਾਈਕ੍ਰੋਵੇਵ ਦੀ ਨਾਰਮਲੀ ਸਫਾਈ ਨਾ ਹੋਣ ਕਰਕੇ ਉਸ ਦੇ ਅੰਦਰ ਇਹ ਬੈਕਟੀਰੀਆ ਆਪਣੇ ਆਪ ਪੈਦਾ ਹੋਣ ਲੱਗ ਪੈਂਦੇ ਨੇ। ਸਟੱਡੀ ਇਹ ਕਹਿੰਦੀ ਹੈ ਕਿ ਸੌ ਤੋਂ ਵੀ ਜ਼ਿਆਦਾ ਬੈਕਟੀਰੀਆਜ਼ ਤੁਹਾਡੇ ਮਾਈਕ੍ਰੋਵੇਵ ਦੇ ਵਿੱਚ ਪਾਏ ਜਾਂਦੇ ਨੇ ਔਰ ਇਹਦੇ ਨਾਲ ਤੁਹਾਨੂੰ pneumonia, kidney disease, skin infection, ਬੁਖਾਰ, ਸਿਰ ਦਰਦ, ਪੇਟ ਖਰਾਬ ਹੋਣਾ, ਲੂਜ਼ ਮੋਸ਼ਨ ਜਾਂ ਫਿਰ ਗਟ ਹੈਲਥ ਖਰਾਬ ਹੋਣ ਦਾ ਖਤਰਾ ਰਹਿੰਦਾ ਹੈ। ਇਹਨਾਂ ਮਾਈਕ੍ਰੋਵੇਵਸ ਦੇ ਬੈਕਟੀਰੀਆ ਤੋਂ ਬਚਣ ਦੇ ਲਈ ਤੁਸੀਂ ਇਸ ਨੂੰ ਬਾਰ-ਬਾਰ ਸਾਫ਼ ਕਰਨਾ ਹੈ ਔਰ ਇਸ ਦਾ ਕਿਸ ਫ੍ਰੀਕੁਐਂਸੀ ਤੇ ਇਸਤੇਮਾਲ ਕਰਨਾ ਹੈ, ਇਸ ਗੱਲ ਦਾ ਵੀ ਖਾਸ ਖਿਆਲ ਰੱਖਣਾ ਹੈ। ਆਫਿਸ ਜਾਂ ਰੈਸਟੋਰੈਂਟ 'ਚ ਮਾਈਕ੍ਰੋਵੇਵ ਪੰਜਾਹ ਤੋਂ ਸੌ ਵਾਰ ਇਸਤੇਮਾਲ ਹੁੰਦਾ ਹੈ, ਜਦਕਿ ਘਰ ਦੇ ਵਿੱਚ ਸਿਰਫ ਪੰਜ ਵਾਰ ਇਸਤੇਮਾਲ ਹੁੰਦਾ ਹੈ। ਜੇਕਰ ਤੁਸੀਂ ਇਸ ਨੂੰ ਬਾਰ-ਬਾਰ ਗਿੱਲੇ ਕੱਪੜੇ ਦੇ ਨਾਲ ਸਾਫ਼ ਕਰਦੇ ਹੋ, ਦਸ ਮਿੰਟ ਦੇ ਅੰਦਰ ਉਹਦੀ ਸਟੀਮ ਕਲੀਨਿੰਗ ਕਰਦੇ ਹੋ, ਤਾਂ ਉਸ ਦੇ ਨਾਲ ਤੁਸੀਂ ਬੜੇ ਆਰਾਮ ਦੇ ਨਾਲ ਮਾਈਕ੍ਰੋਵੇਵ ਨੂੰ ਕਲੀਨ ਕਰ ਸਕਦੇ ਹੋ। ਇੱਕ ਕਟੋਰੇ 'ਚ ਤੁਸੀਂ ਇੱਕ ਚੌਥਾਈ ਪਾਣੀ ਲਓ, ਉਸ ਵਿੱਚ ਅੱਧਾ ਨਿੰਬੂ ਨਿਚੋੜ ਕੇ ਉਸ ਨੂੰ ਮਾਈਕ੍ਰੋਵੇਵ ਦੇ ਅੰਦਰ ਰੱਖ ਕੇ ਹਾਈ ਟੈਂਪਰੇਚਰ ਤੇ ਦਸ ਮਿੰਟ ਚਲਾ ਸਕਦੇ ਹੋ। ਉਸ ਤੋਂ ਬਾਅਦ ਗਲਾਸ ਜਾਂ ਟਰੇ ਦੇ ਆਲੇ ਦੁਆਲੇ ਏਰੀਆ ਨੂੰ ਸਾਫ਼ ਸੁਥਰੇ ਕੱਪੜੇ ਦੇ ਨਾਲ ਸਾਫ਼ ਕਰ ਲਓ। ਹਰ ਤੀਸਰੇ ਚੌਥੇ ਦਿਨ ਜੇ ਤੁਸੀਂ ਮਾਈਕ੍ਰੋਵੇਵ ਦੀ ਇਸ ਤਰੀਕੇ ਦੇ ਨਾਲ ਸਫਾਈ ਕਰਦੇ ਹੋ ਤੇ ਬੈਕਟੀਰੀਆ ਨਹੀਂ ਹੋਣਗੇ ਤੇ ਤੁਹਾਡੀ ਸਿਹਤ ਨੂੰ ਵੀ ਕੋਈ ਨੁਕਸਾਨ ਨਹੀਂ ਹੋਏਗਾ।